thank दोस्तों जो इसे राजेश्वरी मंदिर के जो पुजारी ने अच अस उन्होंने तो इस दिन की महत्ता बारे पूछते हैं ਹੈ ਇਸ ਮੰਦਿਰ ਦਾ ਇਤਿਹਾਸ ਕੀਆ ਤੇ ਅੱਜ ਦੇ ਦਿਨ ਦੀ ਜੋ ਮਹੱਤਤਾ ਉਹਦੇ ਬਾਰੇ ਸਾਨੂੰ ਥੋੜਾ ਦੱਸਣਗੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜੀ ਜੈ ਬੋਲੇ ਸ਼ੰਕਰ ਕੀ ਹਰ ਹਰ ਮਹਾਦੇਵ ਤੁਸੀਂ ਦੱਸੋਗੇ ਜਿਹੜਾ ਅੱਜ ਦਾ ਇਹ ਦਿਨ ਹੈਗਾ ਸ਼ਾਵਨ ਦਾ ਇਹਦੀ ਮਹੱਤਤਾ ਬਾਰੇ ਤੇ ਜਿਹੜਾ ਹੈ ਆਪਣਾ ਮੰਦਿਰ ਸ਼ਿਵ ਮੰਦਿਰ ਦੀ ਜੋ ਇਤਿਹਾਸਾ ਉਹਦੇ ਬਾਰੇ ਵੀ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਮੈਂ ਗੀਤਾ ਪਟਕਸ਼ਿਵ ਮੰਦਿਰ ਕਿਲਾ ਚੌਂਕ ਪਟਿਆਲਾ ਤੋਂ ਆਪਣਾ ਸ਼੍ਰੀ ਰਾਜ ਰਾਜੇਸ਼ਵਰ ਮੰਦਿਰ ਹੈ ਜਿਹੜਾ ਇਹ ਪੁਰਖਾਂ ਤੋਂ ਬਣਿਆ ਹੋਇਆ ਹੈ ਆਪਣੇ ਰਾਜਾ ਮਹਾਰਾਜਾਂ ਦੇ ਟਾਈਮ ਦਾ ਬਣਿਆ ਹੋਇਆ ਹੈ ਤੇ ਜਿਹੜਾ ਆਪਣਾ ਪਟਿਆਲਾ ਸ਼ਹਿਰ ਹੈ ਉਹ ਸਭ ਤੋਂ ਵੱਡਾ ਚੌਂਕ ਮਨਾਉਣ ਦਾ ਕਿਲਾ ਚੌਂਕ ਆਪਣੇ ਕਿਲੇ ਚੌਂਕ ਜਿਹੜਾ ਮੰਦਿਰ ਹੈ ਇਹ ਇਹਨਾਂ ਦਾ ਮਹਾਤਮ ਜਿਹੜਾ ਹੈ ਸਵੈੰਭੂ ਸ਼ਿਵਲਿੰਗ ਹੈ ਇਹ ਆਪਣੇ ਆਪਣੇ ਆਪ ਉਤਪੰਨ ਹੋਏ ਹੋਏ ਨੇ ਇਹ ਆਪਾਂ ਨੇ ਸਥਾਪਿਤ ਨਹੀਂ ਕਰੇ ਹੋਏ ਤੇ ਇਹਦੀ ਮਹਾਤਮਾ ਉਸ ਤੋਂ ਵੱਧ ਜਾਂਦੀ ਹੈ ਸਵੈੰਭੂ ਸ਼ਿਵਲਿੰਗ ਦੀ ਉਸ ਤੋਂ ਵੱਧ ਜਾਂਦੀ ਹੈ ਜੋ ਹੋਰੇ ਦੇ ਲੋਕ ਨੇ ਬਾਹਰ ਤੋਂ ਵੀ ਆਂਦੇ ਨੇ ਕਾਫੀ ਬੰਦੇ ਤੇ ਜਿਹੜੇ ਉਹ ਬੰਦੇ ਬਾਹਰ ਵੀ ਚਲੇ ਗਏ ਉਹ ਵੀਡੀਓ ਕਾਲ ਤੇ ਵੀ ਦਰਸ਼ਨ ਕਰਦੇ ਨੇ ਯੋਗ ਦੀ ਮਹਾਤਮ ਜਿਹੜਾ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈ ਕਿਉਂਕਿ ਸਭ ਦੀ ਮਨੋ ਕਾਮਨਾਵਾਂ ਉਹਦੇ ਪੂਰੀ ਹੁੰਦੀਆਂ ਨੇ ਵਿਸ਼ਵਾਸ ਹੈ ਇੱਕ ਆ ਸਭ ਕੋ ਬੰਦਿਆਂ ਦੀ ਹੋਵੇ। ਮੰਮ ਜੋ ਅੱਜ ਦਾ ਦਿਨ ਆ ਸ਼ਾਵਨ ਦਾ ਮਹੀਨਾ ਜਿਹੜੇ ਸਾਡੇ ਭਗਤ ਨਗੇ ਉਹ ਕਿਸ ਤਰ੍ਹਾਂ ਲਾਹਾ ਲੈ ਸਕਣ ਇਸ ਦਿਨ ਦੇ ਵਿੱਚ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ ਚਾਹੀਦਾ ਇਹ ਵੀ ਦਰਸ਼ਕਾਂ ਨੂੰ ਥੋੜਾ ਦੱਸੋ। ਦੇਖੋ ਵਰਤ ਤਾਂ ਇਹੀ ਹੁੰਦਾ ਵੀ ਨਿਰਜਲ ਵਰਤ ਹੁੰਦਾ ਹੈ। ਪਰ ਲੇਕਿਨ ਅੱਜ ਕੱਲ ਨਿਰਜਲ ਸਭ ਦਵਾਈਆਂ ਬੂਟੀਆਂ ਖਾਂਦੇ ਨੇ ਤੇ ਇਸ ਕਰਕੇ ਜਿਹੜੇ ਬੰਦੇ ਨੇ ਉਹ ਆਪਾਂ ਇੱਕ ਟਾਈਮ ਰੋਟੀ ਖਾ ਸਕਦੇ ਆ ਮਿੱਠੇ ਨਾਲ ਖਾਣਾ ਹੁੰਦਾ ਹੈ ਭਗਵਾਨ ਸ਼ੰਕਰ ਨੂੰ ਮਿੱਠਾ ਬਹੁਤ ਪਸੰਦ ਹੈ ਜਿਸ ਕਰਕੇ ਆਪਾਂ ਇੱਕ ਟਾਈਮ ਮਿੱਠਾ ਅੰਨ ਖਾ ਸਕਦੇ ਆ ਆਪਾਂ ਤੇ ਨਮਕ ਨਹੀਂ ਖਾਣਾ ਇਹਦੇ ਵਿੱਚ ਜੂਸ ਦੁੱਧ ਆਪਾਂ ਲੈ ਸਕਦੇ ਆ ਕਾਫੀ ਜਿਹੜੀ ਹੈ ਉਹਦੇ ਵਿੱਚ ਕੈਫੀਨ ਹੁੰਦੀ ਹੈ ਉਹ ਆਪਣਾ ਅਵੋਇਡ ਕਰਨੀ ਚਾਹੀਦੀ ਹੈ ਉਹ ਨਹੀਂ ਲੈਣੀ ਚਾਹੀਦੀ ਤੇ ਰਹੀ ਖਾਸ ਗੱਲ ਇਸ ਦਿਨ ਦੀ ਇਸ ਸਾਵੰਦ ਜਿਹੜਾ ਸੋਮਵਾਰ ਹੈ ਇਹ ਬਹੁਤ ਹੀ ਮਹੱਤਮ ਵਾਲਾ ਹੈਗਾ ਤੇ ਜਿਹੜਾ ਇਹ ਸ਼ਾਵਨ ਦਾ ਸੋਮਵਾਰ ਹੈ ਭਗਵਾਨ ਸ਼ੰਕਰ ਨੂੰ অতি ਪ੍ਰੀਅ ਹੈ ਇਸ ਵਿੱਚ ਭਗਵਾਨ ਸ਼ੰਕਰ ਜਿਹੜੇ ਐ ਆਪਣੀ ਸਮਾਦੀ ਤੋਂ ਉੱਠੇ ਹੁੰਦੇ ਆ ਤੇ ਭਗਵਾਨ ਸ਼ੰਕਰ ਦੀ ਜਿੰਨੀ ਪੂਜਾ ਅਰਚਨਾ ਕੀਤੀ ਜਾਵੇ ਉਹਨਾਂ ਆਪਾਂ ਨੂੰ ਦੁੱਗਣਾ ਫਲ ਮਿਲਦਾ ਤੇ ਜਿਹੜੇ ਦਰਜ ਆਪਣੇ ਜੋ ਭਗਤਾਂ ਦੇ ਨੇ ਮਨੋਂ ਕਾਮਨਾਵਾਂ ਕਾਮਨਾਵਾਂ ਲਿਖੇ ਆਂਦੇ ਨੇ ਉਹਨਾਂ ਨੂੰ ਐਸਾ ਕੀ ਕਰਨਾ ਚਾਹੀਦਾ ਹੈ ਕਿ ਉਹ ਭੋਲੇ ਸ਼ੰਕਰ ਦੇ ਜੋ ਆਸ਼ੀਰਵਾਦ ਪ੍ਰਾਪਤ ਕਰ ਸਕਣ ਵੀ ਕਿਹੜੀ ਐਸੀ ਪੂਜਾ ਕਿਹੜੀ ਵਿਧੀ ਹੈ ਦੇਖੋ ਵਿਦਿਤਾ ਭਗਵਾਨ ਪੂਜਾ ਪਾਰਤ ਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਆਪਾਂ ਜਿੰਨਾ ਜ਼ਿਆਦਾ ਦੱਸਾਂਗੇ ਉਹਨਾਂ ਦੱਸਿਆ ਵੀ ਨਹੀਂ ਜਾਂਦਾ ਲੇਕਿਨ ਹਾਂ ਭਗਵਾਨ ਸ਼ੰਕਰ ਜਿਹੜੇ ਹੈ ਇੱਕ ਜਲ ਦੇ ਲੋਟੇ ਤੋਂ ਹੀ ਖੁਸ਼ ਹੋ ਜਾਂਦੇ ਹਨ ਲੇਕਿਨ ਹਾਂ ਮਹਾਤਮ ਦੇ ਜਿਹੜਾ ਕਹਿੰਦਾ ਹੈ ਗ੍ਰੰਥਾ ਦੇ ਵਿੱਚ ਜੋ ਲਿਖਿਆ ਹੋਇਆ ਹੈ ਭਗਵਾਨ ਸ਼ੰਕਰ ਨੂੰ ਬਿਲ ਪੱਤਰ ਫਲ ਦੇ ਫੁੱਲ ਬਹੁਤ ਪਸੰਦ ਨੇ ਕਨੇਡ ਦੇ ਫੁੱਲ ਬਹੁਤ ਪਸੰਦ ਨੇ ਕਿ ਆਪਾਂ ਆਪਣੀ ਸ਼ਰਧਾ ਮੁਤਾਬਿਕ ਚੱਲੀਏ ਜੋ ਚੀਜ਼ ਆਪਾਂ ਅੱਖਾਂ ਦੇ ਅੱਗੇ ਆਪਾਂ ਨੂੰ ਅੱਛੀ ਲੱਗਦੀ ਹੈ ਨਾ ਤਾਂ ਉਹ ਭਗਵਾਨ ਸਮਝੋ ਕਿ ਭਗਵਾਨ ਸ਼ੰਕਰ ਜੀ ਦਾ ਆਦੇਸ਼ ਹੋਇਆ ਵੀ ਉਹੀ ਉਹਨਾਂ ਨੂੰ ਅਰਪਣ ਕਰਨਾ ਚਾਹੀਦਾ ਹੈ ਜਿਵੇਂ ਕੋ ਮਠਾਈ ਦੇ ਵਿੱਚ ਆ ਪ੍ਰਸ਼ਾਦ ਦੇ ਵਿੱਚ ਆ ਕੋਈ ਫੁੱਲ ਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਆਪਾਂ ਜਿਹੜਾ ਹੈ ਆਪਾਂ ਕਰ ਸਕਦੇ ਆ ਵਰਤ ਰੱਖਣ ਤੋਂ ਬਾਅਦ ਜਿਹੜਾ ਹੈ 4 ਸੋਮਵਾਰ ਆਉਣਗੇ ਚੌਥੇ ਸੋਮਵਾਰ ਜਿਹੜਾ ਹੈ ਉਹ ਦਾਪਨ ਹੈ ਉਹ ਦਾਪਨ ਦੀ ਜੀਦੀ ਹੁੰਦੀ ਹੈ ਤੋਂ ਬਾਅਦ ਹੀ ਜਿਹੜੇ ਆਪਾਂ ਆਦਾਪਨ ਕਰਦੇ ਆ ਉਹ ਤੋਂ ਬਾਅਦ ਹੀ ਆਪਣੇ ਜਿਹੜੇ ਵਰਤ ਸਫਲ ਹੁੰਦੇ ਆ ਤੇ ਇਸ ਵਾਰ ਜਿਹੜਾ ਇਹ ਸੋਮਵਾਰ ਦੇ ਵਰਤ ਨੇ ਇਹ ਕਿੰਨੇ ਆ ਰਹੇ ਨੇ ਤੇ ਕਿੰਨੇ ਦਿਨ ਚੱਲਣਗੇ ਇਹ ਚਾਰ ਸੋਮਵਾਰ ਆਏ ਨੇ ਜੀ ਇਸ ਵਾਰੀ ਤੇ 30 ਤਰੀਕ ਤੱਕ ਚੱਲਣਗੇ ਜਿਹੜਾ ਸ਼ਾਵਨ ਹੈ 30 ਤਰੀਕ ਤੱਕ ਚੱਲੂਗਾ 9 ਅਗਸਤ ਤੱਕ ਮਿਰਖਾ ਲ ਬੰਦ ਹੋ ਜਾਵੇ ਨਹੀਂ ਸੋਮਵਾਰ ਰ ਹੈ ਫਿਰ ਪਾਣ ਦਿਸੰਬਰ ਰਿਹਾ ਹੋਤੀ ਤਦ ਤੱਕ ਚੱਲੂਗਾ 400 ਮਾਰੀ ਐਈਸ਼ਵਰੀ 400 ਮਾਰਾਦੀ ਵਿਧੀ ਕਰਨ ਤੋਂ ਬਾਅਦ ਵਰਤ ਰੱਖਣ ਤੋਂ ਬਾਅਦ ਚੌਥੇ ਸੋਮਵਾਰ ਆਪਾਂ ਦਾਪਨ ਕਰਦਾਂਗੇ ਜੋ ਕਿ ਆਪਣੇ ਸਾਵਨ ਦੇ ਜਿਹੜੇ ਆ ਪੂਰੇ ਸਾਲ ਦੇ ਗਿਨੇ ਜਾਂਦੇ ਨੇ ਉਹ ਮੈਮ ਜੋ ਸਾਡੇ ਨਿਊ ਜਨਰੇਸ਼ਨ ਆ ਕੁਵਾਰੀਆਂ ਕੁੜੀਆਂ ਨਿਕੀਆਂ ਜਾਂ ਹਨਾ ਉਹਨਾਂ ਨੂੰ ਕਿਹੜਾ ਮਤਲਬ ਵਰਤ ਰੱਖਣਾ ਚਾਹੀਦਾ ਹੈ ਜੋ ਉਹਨਾਂ ਨੂੰ ਕੋਈ ਅੱਛਾ ਵਰਤ ਲਾਭਤ ਹੋਵੇ ਜਿਹੜਾ ਦੇਖੋ ਸੋਮਵਾਰ ਦੇ ਉਹਨੇ 16 ਸੋਮਵਾਰ ਹੁੰਦੇ ਨੇ ભગવાન ਸ਼ੰਕਰ ਜੀ ਦੇ ਜਿਹੜੇ ਸੋਮਵਾਰ ਦੇ ਵਰਤ ਰੱਖਦੇ ਆ ਉਹਨਾਂ ਨੂੰ ਬਹੁਤ ਵਧੀਆ ਵਰ ਔਰ ਇੱਛਾ ਪ੍ਰਾਪਤੀ ਲਈ ਹੀ ਵਰਤਕ ਕਹਿੰਦਾ ਹੈ ਵਧੀਆ ਵਰ ਮਿਲਦਾ ਹੈ ਉਹਨਾਂ ਦੀ ਜੋੜੀ ਬਣੀ ਰਹਿੰਦੀ ਹੈ ਜਿਹੜੇ ਵਿਆਹਿਕ ਜੀਵਨ ਹੈ ਉਹ ਵੀ ਵਿਹਾਰਵੀ ਕਿ ਲੜਕੀਆਂ ਜਿਹੜੀਆਂ ਰੱਖਦੀਆਂ ਨੇ ਲੇਡੀਜ਼ ਰੱਖਦੀਆਂ ਨੇ ਵਰਤ ਉਹਨਾਂ ਲਈ ਵੀ ਬਹੁਤ ਫਾਇਦਾਮੰਦ ਹੈ ਉਹਨਾਂ ਦੀ ਜੋੜੀ ਬਣੀ ਰਹਿੰਦੀ ਹੈ ਔਰ ਆਪਣੇ ਜਿਹੜੇ ਗੋਰੀ ਸ਼ੰਕਰ ਜੀ ਦਾ ਜਿਹੜਾ ਜੋੜੀ ਹੈ ਨਾ ਉਹਵੇਂ ਦੀ ਹੀ ਜੋੜੀ ਉਹਨਾਂ ਦੀ ਬਣੀ ਰਹਿੰਦੀ ਹੈ ਤੁਸੀਂ ਜਿਹੜੇ ਨੇ ਆਪਣੇ ਧਰਮ ਨੂੰ ਥੋੜਾ ਜਿਹਾ ਉਹ ਪੇਸ ਬਣਾ ਲੈਂਦੇ ਨੇ ਜਾਂ ਸ਼ਿਵ ਮਹਾਰਾਜ ਦਾ ਜਾਂ ਕਿਸੇ ਹੋਰ ਦਾ ਤੁਸੀਂ ਉਹ ਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਪੇਸ ਬਣਾ ਕੇ ਨੱਚਦੇ ਨੇ ਡਾਂਸ ਕਰਦੇ ਨੇ ਕਰੋੜਾਂ ਤੇ ਘੁੰਮਦੇ ਨੇ ਦੇਖੋ ਰੋਡਾਂ ਤੇ ਘੁੰਮਣਾ ਤਾਂ ਬਿਲਕੁਲ ਵੀ ਮੈਂ ਅੱਛਾ ਨਹੀਂ ਸਮਝੀ ਦੇਖੋ ਕੋਈ ਭਗਵਾਨ ਸ਼ੰਕਰ ਕੋਈ ਵੀ ਦੇਵੀ ਦੇਵਤਾ ਜਦੋਂ ਰੂਪ ਧਾਰਨ ਕਰ ਲੈਂਦੇ ਨੇ ਉਹਨਾਂ ਦੇ ਸਰੂਪ ਜੀ ਆਪਾਂ ਉਹਨਾਂ ਨੂੰ ਦੇਖਦੇ ਆਂ ਤੇ ਭਗਵਾਨ ਜਿਹੜੇ ਆ ਉਹ ਸਿਰਫ ਗਰਭ ਗ੍ਰਹਿ ਦੇ ਵਿੱਚ ਹੀ ਅੱਛੇ ਲੱਗਦੇ ਨੇ ਉਹ ਯਾਰ ਪੰਡਾਲ ਚਾਚੇ ਲੱਗਦੇ ਨੇ ਨਹੀਂ ਉਹ ਸੜਕਾਂ ਤੇ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਚੀਜ਼ਾਂ ਸੜਕਾਂ ਤੇ ਫਿਰਨ ਵਾਲੀਆਂ ਹੈਗੀਆਂ ਨੇ ਧੰਨਵਾਦ ਜੀ ਚੁਪ ਰੇ ਸੋ ਇਹ ਸਨ ਇਸ ਮੰਦਰ ਦੇ ਪੁਜਾਰੀ ਜੋ ਕਿ ਇਸ ਮੰਦਰ ਦੀ ਦੇਖਰੇਖ ਕਰਦੇ ਨੇ ਮਤਲਬ ਇਹਨਾਂ ਦੀ ਪੁਸਤਾਂ ਹੀ ਮੰਦਰ ਦੀ ਦੇਖਰੇਖ ਕਰਦੇ ਨੇ ਇਹ ਬਿਲਕੁਲ ਕਿਲਾ ਚੌਕ ਦੇ ਸਾਹਮਣੇ ਰਾਜੇਸ਼ਵਰ ਮੰਦਰ ਹੈ ਤੇ ਇੱਥੇ ਅਸੀਂ ਭਗਤਾਨਾਮ ਵੀ ਗੱਲ ਕਰਾਂਗੇ ਕਿ ਉਹ ਇਸ ਦਿਨ ਦੇ ਵਿੱਚ ਕੀ ਲਹਾ ਲੈਣ ਕੇ ਕਿਦਾਂ ਮੱਥਾ ਟੇਕਣ ਤੇ ਅਸੀਂ ਪਖਤਾਨ ਦੇ ਨਾਲ ਤੁਹਾਡੀ ਰੂਬਰੂ ਕੁਰਬਾਨੀ ਜੈ ਸ਼ਿਵ ਸ਼ੰਕਰ ਜੀ ਜੈ ਸ਼ਿਵ ਸ਼ੰਕਰ ਓਮ ਨਵਸ਼ਯ ਹਰ ਹਰ ਮਹਾਦੇ ਸਭ ਨੂੰ ਸਾਵਨ ਦੀ ਪਹਿਲੇ ਸੋਮਾਰੀ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਤੁਸੀਂ ਕੋਈ ਵਰਤ ਰੱਖਿਆ ਅੱਜ ਤੁਸੀਂ ਮੰਦਰ ਦੇ ਵਿੱਚ ਆਏ ਨਹੀਂ ਅਸੀਂ ਮੰਦਰ ਦੀ ਸੇਵਾ ਕਰਦੇ ਹਾਂ ਬਾਦੀ ਰਕਸਾ ਸਾਡੀ ਇਮਾਨਦਾਰੀ ਇਸ ਕਰਕੇ ਥੋੜਾ ਅਸੀਂ ਉਜੇ ਰਹਿੰਦੇ ਹਾਂ ਬਾਕੀ ਬਹੁਤ ਭਗਤਾਂ ਨੇ ਜਿਨ੍ਹਾਂ ਨੇ ਵਰਤ ਰੱਖਿਆ ਹੋਇਆ ਬਹੁਤ ਹੀ ਸ਼ਰਧਾ ਹੈ ਪੁਆਰੀ ਗੁੜੀ ਦੀ ਬਹੁਤ ਸ਼ਰਧਾ ਹੈ ਪ੍ਰੀਮਾਤਾ ਬਾਰੋਦੀ ਨੇ ਵੀ ਪਾਰਿਆਂ ਦੇ ਵਰਤ ਰੱਖੇ ਸੀਗੇ ਸ਼ਬੀਰ ਉਹਨਾਂ ਨੂੰ ਸ਼ੁੱਧੀ ਪ੍ਰਾਪਤ ਕੀਤਾ ਇਸ ਕਾਰਨ ਇਹ ਬਹੁਤ ਸ਼ਰਧਾ ਹੈ ਬਾਕੀ ਆਪਣਾ ਇਹ ਤਿਹਾਰ ਬਹੁਤ ਹੀ ਸ਼ਰਧਾਤੀ ਹੋਰਗਾ ਤਿਹਾਰ ਮਨਾਇਆ ਜਾਂਦਾ ਹੈ ਜਿਹੋ ਸ਼ਰਧਾਤੀ ਨੂੰ ਇਹ ਰਸ ਹੁੰਦਾ ਉਸੇ ਤਰੀਕੇ ਹੋਇ ਸਾਹਾ ਸੋਮਵਾਰ ਇਸ ਮੰਦਿਰ ਦੀ ਮਹਾਨਤਾ ਕਰਕੇ ਬਹੁਤ ਜ਼ਿਆਦਾ ਰਸ ਹੁੰਦਾ ਕਿਉਂਕਿ ਸਵੇਰ ਤੋਂ ਬਲਾਈਨਾਂ ਚ ਲੱਗੇ ਹੋਏ ਹੁਣ ਤੱਕ ਲਾਈਨਾਂ ਜਲਦੀ ਆ ਰਹੀਆਂ ਹੈ ਪ੍ਰਸ਼ਾਦ ਦੀ ਪੂਰੀ ਵਿਵਸਥਾ ਹੈ ਰਾਤ ਸ਼ਾਮ ਨੂੰ ਖੀਰ ਗੁੜੇ ਦੀ ਪੂਰੀ ਵਿਵਸਥਾ ਹੈ ਹਰ ਤਰ੍ਹਾਂ ਦਾ ਰਸ ਇਸ ਮੰਦਿਰ માં ਭਗਵਾਨ ਦੀ ਕਿਰਪਾ ਭਗਵਾਨ ਉਹਦੇ ਖੁਦ ਪਰ ਕਿਟ ਵਾਏ ਸ੍ਰੀ ਕਿਉਂਕਿ ਇਹਦੇ ਉਰੇ ਰਾਜੇ ਮਹਾਰਾਜੇ ਪਹਿਲਾਂ ਉਰੇ ਹੀ ਮੱਥਾ ਜਲਦ ਬੜਾ ਟਰਾਂਦੇ ਸੀਗੇ ਇਹਦੀ ਮੰਦਿਰ ਦੀ ਬਹੁਤ ਪ੍ਰਾਣੀ ਮੰਨਦਾ ਹੈ ਬਹੁਤ ਹੀ ਕਿਰਪਾ ਉਰੇ ਭਗਵਾਨ ਦੀ ਮਹਾਦੇਵ ਦੀ ਤੁਸੀਂ ਨਹੀਂ ਰੱਖੇ ਵਰਤ ਨਹੀਂ ਮੈਂ ਨਹੀਂ ਰੱਖਦੇ ਘਰ ਦੇ ਰੱਖ ਲੈਣੇ ਜੀ ਕੋਈ ਵਾਰੀ ਆਪਣਾ ਥੋੜਾ ਖਾਣਾ ਵੀ ਦਾ ਸਾਰ ਕੁਝ ਜਾਈ ਜੀ ਬਾਕੀ ਸ਼ਰਧਾ ਹੈ ਭਗਵਾਨ ਹੀ ਨਹੀਂ ਕਹਿੰਦੇ ਰੱਖੋ ਬਾਕੀ ਸ਼ਰਧਾ ਬਹੁਤ ਲੋਕਾਂ ਵਿੱਚ ਸ਼ਰਧਾ ਜੋ ਆਪਣੀ ਸ਼ਰਧਾ ਰਿਕਾਰਡਿੰਗ ਕਰਤ ਕਰਦੇ ਹਨ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਸੋ ਇਹ ਸਾਨੂੰ ਇੱਥੇ ਮੰਦਿਰ ਦੇ ਵਿੱਚ ਜੋ ਭਗਤ ਆਏ ਸੀਗੇ ਤਾਂ ਉਹਨਾਂ ਨਾਲ ਵੀ ਗੱਲ ਕੀਤੀ ਤਾਂ ਤੁਹਾਨੂੰ ਹੋਰ ਸੋ ਇੱਥੇ ਅੱਜ ਜੋ ਪਹਿਲਾ ਸ਼ਾਵਨ ਦਾ ਮਹੀਨਾ ਉਹਦੇ ਵਿੱਚ ਜਿੰਨੇ ਵੀ ਇੱਥੇ ਸ਼ਰਧਾਲੂ ਆਏ ਨੇ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਵਾਣੀ ਹੈ ਤੇ ਦੇਖਦੇ ਹਾਂ ਕਿ ਉਹਨਾਂ ਨੇ ਕੀ ਕੁਝ ਮੰਨਤਾ ਮੰਗੀਆਂ ਨੇ ਜੋ ਇੱਥੇ ਮੰਦਿਰ ਦੇ ਵਿੱਚ ਆਏ ਨੇਗੇ ਮੈਂ ਤੁਹਾਡਾ ਨਾਮ ਕੀ ਨਾਮ ਦੇਹਾ ਹਾਂ ਜੀ ਨੇਹਾ ਨੇਹਾ ਜੀ ਤੁਸੀਂ ਅੱਜ ਪਹਿਲੇ ਸੋਮਵਾਰ ਸੀਗਾ ਮਨਥਾ ਦੇਖਣ ਆਏ ਹੋ ਕੀ ਮਨ ਦੇ ਵਿੱਚ ਮੁਰਾਦ ਲਿਖੀ ਕਿ ਅੱਛਾ ਪਾਰਟਨਰ ਮਿਲ ਜੇ ਜੀ ਅੱਛਾ ਪਾਰਟਨਰ ਮਿਲ ਜੇ ਜੀ ਕਿੰਨੇ ਸੋਮਵਾਰ ਤੇ ਵਰਤ ਰੱਖਣ ਜਾ ਰਹੇ ਤੁਸੀਂ ਫਿਰ ਵਰਦੀ ਰੱਖੀ ਰਖੀ ਸਰ ਬਸ ਵੀ ਮਤਲਬ ਇੱਕ ਸ਼ਰਤ ਹੈ ਵੀ ਮੱਥਾ ਟੇਕ ਕੇ ਆਣਾ ਹੈ ਜੀ ਸੋ ਇਹਨਾਂ ਨੇ ਇੱਕ ਅੱਛੇ ਵਰਦੀ ਦੀ ਇੱਕ ਮਨੋਕਾਮਨਾ ਕੀਤੀ ਆ ਭੋਲੇ ਸ਼ੰਕਰ ਇਹਨਾਂ ਦੀ ਮਨੋਕਾਮਨਾ ਪੂਰੀ ਕਰਨ ਤੇ ਇੱਕ ਸ਼ਰਦਾ ਨੂੰ ਸਾਡੇ ਨਾਲ ਹੋਰ ਜੁੜੇ ਨੇ ਤਾਂ ਪੁੱਛ ਜੀ ਤੁਹਾਡਾ ਨਾਮ ਕੀ ਕਮਲ ਕੁਮਾਰ ਕਮਲ ਕੁਮਾਰ ਜੀ ਅੱਜ ਜੇ ਤੁਸੀਂ ਇੱਥੇ ਪਹਿਲੇ ਸੋਮਵਾਰ ਦੀ ਪੂਜਾ ਕਰਨ ਆਏ ਹੋ ਮੰਦੇ ਵਿੱਚ ਕੀ ਧਾਰਨਾ ਕਰਕੇ ਆਏ ਹੋ ਕਿ ਸ਼ਰਦਾ ਕੀ ਕਿਦਾਂ ਵਧੀਆ ਮਤਲਬ ਕਿ ਅੱਛੀ ਸ਼ਰਦਾ ਹੋਵੇ ਸਭ ਦੇ ਮਨਾ ਚ ਤੇ ਵਧੀਆ ਜਿੰਨੇ ਵੀ ਸੋਮਵਾਰ ਆ ਉਹ ਵਧੀਆ ਹੋਵੇ ਸਬਦ ਉਹ ਜਿਹੜੇ ਹਾਂ ਇਹ। ਸੋ ਇਹਨਾਂ ਨੇ ਸਬਦ ਸਰਵਤ ਦਾ ਭਲਾ ਮੰਗਿਆ ਕਿ ਇਹ ਸਬਦ ਦਾ ਭਲਾ ਹੋਵੇ ਤੇ ਆਪਾਂ ਹੋਰ ਵੀ ਦੇਖਦੇ ਇੱਥੇ ਹੋਰ ਸ਼ਬਦ ਆਲੂ ਨੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਸਾਡੇ ਨਾਲ ਭਾਜੀ ਤੁਹਾਡਾ ਕੀ ਨਾਮ? ਮੇਰਾ ਨਾਮ ਵਿਵਾਨ ਹੈ। ਵਿਵਾਨ? ਹਾਂਜੀ। ਤੁਸੀਂ ਅੱਜ ਪਹਿਲਾ ਸੋਮਵਾਰ ਸੀਗਾ ਪੂਜਾ ਕਰਨ ਆਏ ਹੋਗੇ। ਤੇ ਮਨ ਦੇ ਵਿੱਚ ਕੀ ਲੱਗਿਆ? ਬਸ ਕੁਝ ਨਹੀਂ ਪਹਿਲਾ ਸ਼ਾਵਣ ਸੀਗਾ ਭੋਲੇ ਹੱਤ ਨੂੰ ਮਨਾਉਣ ਆਏ ਆ। ਅ ਅੱਜ ਤੇ ਦਿਨ ਦੀ ਮੱਤ ਤੱਕ ਕੀ ਹੈ ਜੀ? ਸਾਵਣ ਦਾ ਸੋਮਵਾਰ ਬੋਲੇਨਾਥ ਦਾ ਦਿਨ ਹੈ ਬੋਲੇਨਾਥ ਨੂੰ ਤਾਂ ਵੈਸੇ ਹੀ ਮੰਨਿਆ ਜਾਂਦਾ ਹੈ ਸਾਵਣ ਜਿਹੜਾ ਹੈ ਉਹਨਾਂ ਦਾ ਇੱਕ ਮਤਲਬ ਮਹੀਨਾ ਮੰਨਿਆ ਜਾਂਦਾ ਹੈ ਜਿਸ ਨੂੰ ਮੰਨਦੇ ਹੋਏ ਲੋਕ ਜਿਹੜਾ ਪੂਰੀ ਸ਼ਰਧਾ ਨਾਲ ਇਸ ਨੂੰ ਮਨਾਉਂਦੇ ਆਂ ਅੱਜ ਤੁਸੀਂ ਇੱਥੇ ਮੰਦਿਰ ਚਾਹੋ ਕਿ ਮਨੋ ਕਾਮਨਾ ਲੈ ਕੇ ਸਰ ਮੇਰੀ ਤਾਂ ਰੁਟੀਨ ਹੀ ਹੈ ਸਰ ਰੋਜ਼ ਹੀ ਮੰਦਿਰ ਆਣਾ ਹੈ ਬੋਲੇਨਾਥ ਦੇ ਦਰਸ਼ਨ ਕਰਨੇ ਹੈ ਜਲ ਚੜਾਣਾ ਹੈ ਰੁਟੀਨ ਦਾ ਜੋ ਇੱਕ ਹੈ ਉਹ ਵੀ ਸਿਸਟਮ ਨਾਲ ਅਸੀਂ ਅੱਜ ਆਏ ਹਾਂ ਬਟ ਰਾਸ਼ ਹੋਣ ਕੇ ਕਾਰਨ ਜਿਹੜਾ ਹੈ ਅੱਜ ਕਾਫੀ ਟਾਈਮ ਲੱਗਿਆ ਉਹਦੇ ਟਰੋਕੀ ਨਾਮ ਸਿਧਾਰਥ ਸਿਧਾਰਥ ਮਨੋਹੋਤਰਾ ਸਰਧਾਰਥ ਮਨੋਹੋਤਰਾ ਜੀ ਜੀ ਸੋ ਇਹ ਸਨ ਸਿਧਾਰਥ ਮਨੋਹੋਤਰਾ ਜੀ ਇਹਨਾਂ ਦੀ ਤਾਂ ਰੈਗੂਲਰਿਟੀ ਆ ਕਿ ਉਹ ਮੰਦਰ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ ਤੇ ਆਪਾਂ ਹੋਰ ਸ਼ੌਦਾ ਲੋਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਅੱਜ ਇੱਥੇ ਜੋ ਪਹਿਲਾ ਸੋਮਵਾਰ ਆ ਕੀ ਦਿਲ ਦੇ ਵਿੱਚ ਲੈ ਕੇ ਆਏ ਨੇ ਤੇ ਉਹਨਾਂ ਦੀ ਕੀ ਮਨੋ ਕਾਮਨਾਵਾਂ ਨੇ ਭਾਈ ਸੱਸੀ ਗਾਲ ਜੀ ਤੁਸੀਂ ਅੱਜ ਮੰਦਰ ਦੇ ਵਿੱਚ ਆਇਓਗੇ ਤੇ ਕੀ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਤੇ ਸਾਡੀ ਕੀ ਮਨੋ ਤੁਹਾਡੀ ਨੂੰ ਕੀ ਮਨੋ ਕਾਮਨਾ ਚ ਪੂਰੀ ਹੋਣੀ ਚਾਹੀਦੀ ਮਨੋ ਕਾਮਨਾ ਤਾਂ ਬਹੁਤਾਂ ਜੀ ਮਨੋ ਕਾਮਨਾ ਸੋਚੇ ਰਿਹਾ ਸਮਾਰਾਂਦੀ ਮਤਲਬ ਕਿ ਮਨੋ ਕਾਮਨਾ ਸਰਦਾਰ